ਸਾਥੀ ਦੋ ਹੀ ਨੇ ਤੁਹਾਡੇ। ਪਹਿਲਾ ਸਾਥੀ ਪਰਮੇਸ਼ਰ ਦਾ ਨਾਮ ਹੈ, ਜਿਹਨੂੰ ਮਹਾਰਾਜ ਕਹਿੰਦੇ ਸੱਜਣ ਸੱਚਾ ਪਾਤਸ਼ਾਹ, ਜਿਹਨੂੰ ਮਹਾਰਾਜ ਕਹਿੰਦੇ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਾਨਾ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਪਹਿਲਾ ਸੱਜਣ, ਪਹਿਲਾ ਸਾਥੀ, ਪਹਿਲਾ ਮਿੱਤਰ, ਜਿਹੜਾ ਹਮੇਸ਼ਾ ਤੁਹਾਡੇ ਨਾਲ ਹੈ। ਜਿਵੇਂ ਇੱਥੇ ਪਾਤਸ਼ਾਹ ਜੀ ਕਹਿੰਦੇ ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੇ। ਪਹਿਲਾ ਸਾਥੀ ਪਰਮੇਸ਼ਰ, ਪਹਿਲਾ ਸਾਥੀ ਪ੍ਰਮਾਤਮਾ, ਪਹਿਲਾ ਸਾਥੀ ਪ੍ਰਮਾਤਮਾ ਦਾ ਨਾਮ। ਦੂਜਾ ਸਾਥੀ ਪਤਾ ਕੌਣ ਹੈ? ਦੂਜਾ ਸਾਥੀ ਤੁਹਾਡਾ ਸਰੀਰ। ਇਹ ਦੂਜਾ ਸਾਥੀ ਹੈ ਤੁਹਾਡਾ। ਇਹਨੇ ਆਰੰਭ ਤੋਂ ਲੈ ਕੇ ਅਖੀਰ ਤੱਕ ਤੁਹਾਡੇ ਨਾਲ ਨਿਭਣਾ ਹੈ। ਇਹ ਸਾਥੀ ਐਸਾ ਹੈ, ਜੇਕਰ ਚੱਲਦਾ ਸਾਰੇ ਤੁਹਾਡੇ ਨਾਲ ਚੱਲਦੇ ਨੇ। ਜੇਕਰ ਇਹ ਕਿਤੇ ਦਿੱਕਤ ਪਰੇਸ਼ਾਨੀ ਚ ਆ ਕੇ ਡਿੱਗ ਪੈਂਦਾ, ਸਭ ਤੋਂ ਪਹਿਲਾਂ ਇਹ ਜਿਹੜਾ ਸਰੀਰ ਤੁਹਾਨੂੰ ਚੱਕ ਕੇ ਦੌੜਦਾ ਸੀ, ਇਹ ਸਰੀਰ ਤੁਹਾਡੇ ਤੇ ਬੋਝ ਬਣ ਜਾਂਦਾ ਹੈ। ਤੇ ਜਿੱਦਣ ਇਹ ਸਰੀਰ ਤੁਹਾਡੇ ਤੇ ਬੋਝ ਬਣ ਜਾਂਦਾ, ਤੁਸੀਂ ਆਪਣਿਆਂ ਤੇ ਬੋਝ ਬਣ ਜਾਂਦੇ ਹੋ। ਤੇ ਜਿੱਦਣ ਆਪਣਿਆਂ ਤੇ ਬੰਦਾ ਬੋਝ ਬਣ ਜਾਂਦਾ, ਉੱਦਣ ਆਪਣੇ ਆਪਣੇ ਰਹਿੰਦੇ ਹੀ ਨਹੀਂ, ਉਦਣ ਆਪਣੇ ਆਪਣੇ ਨਹੀਂ ਰਹਿੰਦੇ, ਕਿਉਂਕਿ ਇਹ ਬੋਝ ਬਣ ਗਿਆ ਹੁਣ। ਪਾਤਸ਼ਾਹ ਕਹਿੰਦੇ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ ਹੈ। ਤੋ ਇਹ ਜਿਹੜਾ ਦੂਜਾ ਸਾਥੀ ਹੈ, ਇਹਦੇ ਲਈ 4-5 ਨੁਕਤੇ ਨੇ, ਉਹਨਾਂ ਨੂੰ ਆਪਾਂ ਸਮਝਣਾ ਹੈ। ਪਹਿਲਾ ਨੁਕਤਾ ਜੋ ਸਮਝਣ ਵਾਲਾ ਹੈ ਉਹ ਇਹ ਹੈ ਕਿ ਜਿਹੜੀ ਸਾਡੀ ਸਿਹਤ ਹੈ ਨਾ, ਉਹ ਹਰ ਚੀਜ਼ ਤੋਂ ਪਹਿਲਾਂ ਹੁੰਦੀ ਹੈ, ਬਾਕੀ ਸਾਰਾ ਕੁਝ ਇਹਦੇ ਤੋਂ ਬਾਅਦ ਹੈ। ਜਿਹੜੀ ਸਾਡੀ ਸਿਹਤ ਹੈ ਉਹ ਸਭ ਤੋਂ ਪਹਿਲੀ ਚੀਜ਼ ਹੈ ਜਿਹਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ, ਬਾਕੀ ਸਾਰਾ ਕੁਝ ਇਹਦੇ ਤੋਂ ਬਾਅਦ ਹੈ। ਮਹਾਰਾਜ ਕਹਿੰਦੇ ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਆ ਜਿਹੜੀ ਸਾਡੀ ਦੇਹ ਹੈ, ਆ ਜਿਹੜੀ ਸਾਡਾ ਸਰੀਰ ਹੈ, ਇਹ ਜੋ ਸਾਡੀ ਸਿਹਤ ਹੈ, ਇਹਨੂੰ ਸੰਭਾਲਣਾ ਬੜਾ ਜ਼ਰੂਰੀ ਹੈ।
ਸਿਹਤ ਠੀਕ ਹੈ, ਤੁਸੀਂ ਰੱਬ ਦੀ ਇਬਾਦਤ ਕਰ ਸਕਦੇ ਹੋ। ਸਿਹਤ ਠੀਕ ਹੈ, ਕਾਰ ਵਿਹਾਰ ਤੁਸੀਂ ਕਰ ਸਕਦੇ ਹੋ। ਸਿਹਤ ਠੀਕ ਹੈ, ਤੁਸੀਂ ਖਾ ਪੀ ਸਕਦੇ ਹੋ। ਸਿਹਤ ਠੀਕ ਹੈ, ਤੁਸੀਂ ਹੋਰ ਸੰਸਾਰ ਦੇ ਸੁੱਖ ਜਿਹੜੇ ਨੇ ਉਹ ਮਾਣ ਸਕਦੇ ਹੋ। ਪਰ ਜੇਕਰ ਸਿਹਤ ਹੀ ਠੀਕ ਨਹੀਂ ਹੈਗੀ, ਧਨ, ਦੌਲਤ, ਸੰਪਦਾ, ਅਹੁਦਾ, ਪਦਵੀ, ਤਾਕਤ, ਸਤਾ ਕਿਸੇ ਕੰਮ ਦੀ ਨਹੀਂ ਰਹਿੰਦੀ। ਪਹਿਲੇ ਨੰਬਰ ਤੇ ਸਿਹਤ। ਪਹਿਲਾ ਸਾਥੀ ਰੱਬ, ਦੂਜਾ ਸਾਥੀ ਤੁਹਾਡਾ ਸਰੀਰ। ਹਾਂ, ਸਰੀਰ ਨੇ ਵੀ ਸਾਥ ਛੱਡਣਾ ਹੈ, ਰੱਬ ਸਾਥ ਨਹੀਂ ਛੱਡਦਾ, ਪਰਮੇਸ਼ਰ ਸਾਥ ਨਹੀਂ ਛੱਡਦਾ। ਪਰ ਇਹ ਸੱਚ ਹੈ ਕਿ ਇਸ ਸੰਸਾਰ 'ਚ ਰਹਿੰਦਿਆਂ ਘੱਟ ਤੋਂ ਘੱਟ ਇਹ ਸਾਥੀ ਦੂਜਾ ਤੁਹਾਡੇ ਕੰਮ ਆਉਂਦਾ ਹੈ। ਇਹਨੂੰ ਮਹਾਰਾਜ ਕਹਿੰਦੇ ਦੇਹ ਤੇਜਨ ਜੀ ਰਾਮ ਉਪਾਈਆ ਰਾਮ। ਕਿ ਜਿਹੜੀ ਦੇਹ ਹੈ ਤੇਜਣ ਦੀ ਤਰ੍ਹਾਂ ਹੈ, ਘੋੜੀ ਦੀ ਤਰ੍ਹਾਂ ਹੈ, ਇੱਕ ਸਾਧਨ ਦੀ ਤਰ੍ਹਾਂ ਹੈ। ਇਹ ਸਾਧਨ ਠੀਕ ਰਵੇਗਾ, ਯਾਤਰਾ ਬਹੁਤ ਚੰਗੀ ਹੋਵੇਗੀ। ਜੇਕਰ ਇਹ ਸਾਧਨ ਠੀਕ ਨਹੀਂ ਤੇ ਯਾਤਰਾ 'ਚ ਖਲਲ ਪੈਣਾ ਸ਼ੁਰੂ ਹੋ ਜਾਂਦਾ ਹੈ, ਮੁਸੀਬਤ ਬਣ ਜਾਂਦੀ ਹੈ। ਮੈਂ ਐਸੇ ਐਸੇ ਲੋਕ ਦੇਖੇ ਨੇ, ਪਰਮੇਸ਼ਰ ਨਾ ਕਰੇ, ਜਦੋਂ ਦੁਖੀ ਹੋ ਜਾਂਦੇ ਨੇ ਆਪਣੇ ਤਨ ਤੋਂ, ਫਿਰ ਉਹ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਸਾਡੀ ਅਰਦਾਸ ਹੀ ਕਰ ਦਿਓ ਕਿ ਸਾਨੂੰ ਇਸ ਤੋਂ ਮੁਕਤੀ ਮਿਲ ਜਾਏ। ਕਈਆਂ ਦੇ ਪਰਿਵਾਰ ਵਾਲੇ ਕਹਿਣਾ ਸ਼ੁਰੂ ਕਰ ਦਿੰਦੇ ਨੇ ਜੀ ਜਾਂ ਤੇ ਰੱਬ ਇਹਨੂੰ ਸਿਹਤ ਦੇ ਤੇ ਜਾਂ ਫਿਰ ਉਹਨੂੰ ਚੁੱਕ ਹੀ ਲੈ। ਕਿਉਂ? ਕਿਉਂਕਿ ਹੁਣ ਆਹ ਸਰੀਰ ਜਿਹੜਾ ਹੈ, ਮਸ਼ੀਨ ਰੁਕ ਗਈ ਹੈ, ਇਹ ਸਾਧਨ ਰੁਕ ਗਿਆ। ਤੋ ਇਹ ਨੁਕਤਾ ਚੇਤੇ ਰੱਖਣਾ ਹੈ ਕਿ ਸਿਹਤ ਹਰ ਚੀਜ਼ ਤੋਂ ਪਹਿਲਾਂ ਹੈ, ਬਾਕੀ ਸਾਰਾ ਕੁਝ ਇਹਦੇ ਪਿੱਛੇ ਹੈ। ਦੂਜੀ ਚੀਜ਼, ਬਿਮਾਰੀ ਜਿਹੜੀ ਹੈ ਨਾ, ਉਹ ਮਨ ਤੋਂ ਸ਼ੁਰੂ ਹੁੰਦੀ ਹੈ। ਹਰ ਬਿਮਾਰੀ ਦਾ ਮੇਨ ਰੂਟ ਤੁਹਾਡਾ ਮਨ ਹੁੰਦਾ ਹੈ। ਮਨ ਤੋਂ ਬਿਮਾਰੀ ਸ਼ੁਰੂ ਹੁੰਦੀ ਹੈ ਤੇ ਫਿਰ ਉਹ ਤੁਹਾਡੇ ਸਰੀਰ ਤੱਕ ਪਹੁੰਚਦੀ ਹੈ। ਅਗਰ ਤੁਹਾਡਾ ਮਾਨਸਿਕ ਸੰਤੁਲਨ ਠੀਕ ਹੈ ਤੇ ਤੁਹਾਡੀ ਸਿਹਤ ਵੀ ਠੀਕ ਰਹੇਗੀ। ਅਗਰ ਮਨ ਤੰਦਰੁਸਤ ਹੈ ਤਾਂ ਸਿਹਤ ਵੀ ਤੰਦਰੁਸਤ ਰਹਿੰਦੀ ਹੈ। ਦੂਜਾ ਨੁਕਤਾ, ਮਨ ਨੂੰ ਸਿਹਤਮੰਦ ਰੱਖੀਏ। ਸਿਹਤਮੰਦ ਤੋਂ ਭਾਵ ਕੀ ਹੈ? ਤੁਹਾਡਾ ਮਨ ਪੋਜ਼ੀਟਿਵ ਹੋਣਾ ਚਾਹੀਦਾ, ਰੋਗੀ ਨਹੀਂ ਹੋਣਾ ਚਾਹੀਦਾ, ਸਕਾਰਾਤਮਕ ਹੋਣਾ ਚਾਹੀਦਾ, ਨਕਾਰਾਤਮਕ ਨਹੀਂ ਹੋਣਾ ਚਾਹੀਦਾ। ਤੁਹਾਡਾ ਮਨ ਪਾਕ, ਪਵਿੱਤਰ ਤੇ ਸਾਫ਼ ਹੋਣਾ ਚਾਹੀਦਾ ਹੈ।
ਮੈਲ ਨਾਲ ਨਹੀਂ ਭਰਿਆ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਫਿਰ ਕੀ ਕਰੋ ਜੇਕਰ ਮੈਲ ਆ ਜਾਏ? ਭਰੀਐ ਮਤ ਪਾਪਾਂ ਕੈ ਸੰਗੋ ਧੋਪੈ ਨਾਮੈ ਕੈ ਰੰਗ। ਵਸਤਰ ਮੈਲਾ ਹੋ ਜਾਂਦਾ, ਫਿਰ ਆਪਾਂ ਧੋ ਲੈਂਦੇ ਹਾਂ ਨਾ। ਭਾਂਡੇ ਆਪਾਂ ਧੋ ਲੈਂਦੇ ਹਾਂ, ਸਾਫ਼ ਕਰ ਲੈਂਦੇ ਹਾਂ ਇੱਕ ਵਾਰੀ ਵਰਤ ਕੇ ਉਹਨਾਂ ਨੂੰ। ਜੇਕਰ ਮਨ ਮੈਲਾ ਹੋ ਜਾਏ ਤੇ ਮਹਾਰਾਜ ਕਹਿੰਦੇ ਇਹਨੂੰ ਧੋ ਲਓ। ਮਨ ਮੈਲਾ ਹੈ ਤੇ ਮਹਾਰਾਜ ਕਹਿੰਦੇ ਮਨ ਮੈਲੇ ਸਭ ਕਿਛ ਮੈਲਾ। ਮਨ ਮੈਲਾ ਹੈ ਤੇ ਸਾਰਾ ਕੁਝ ਹੀ ਮੈਲਾ ਹੈ। ਮਨ ਪਾਕ ਸਾਫ ਪਵਿੱਤਰ ਹੈ, ਸਭ ਪਵਿੱਤਰ ਹੈ। ਮਨ ਚੰਗਾ ਹੈ, ਸੰਸਾਰ ਚੰਗਾ ਹੈ। ਨਜ਼ਰੀਆ ਚੰਗਾ ਹੈ ਤੇ ਸਭ ਕੁਝ ਚੰਗਾ ਹੀ ਹੈ। ਤੋ ਦੂਜਾ ਨੁਕਤਾ ਜਿਹੜਾ ਸਮਝਣ ਵਾਲਾ ਹੈ ਉਹ ਇਹ ਹੈ ਕਿ ਬਿਮਾਰੀ ਤੁਹਾਡੇ ਮਨ ਤੋਂ ਸ਼ੁਰੂ ਹੁੰਦੀ ਹੈ ਤੇ ਫਿਰ ਤੁਹਾਡੇ ਤਨ ਤੱਕ ਪਹੁੰਚਦੀ ਹੈ। ਇਸੇ ਕਰਕੇ ਮਾਨਸਿਕ ਸੰਤੁਲਨ ਹੋਣਾ, ਸਥਿਰ ਹੋਣਾ, ਟਿਕਾਊ ਚ ਹੋਣਾ, ਇਹ ਬਿਨਾਂ ਗੁਰੂ ਦੀ ਕਿਰਪਾ ਤੋਂ ਨਹੀਂ ਹੁੰਦਾ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਤੀਸਰਾ ਨੁਕਤਾ, ਮਨ ਤੇ ਸਰੀਰ ਇੱਕੋ ਹਨ, ਇਹ ਜੁੜੇ ਹੋਏ ਹਨ। ਅਗਰ ਤੁਹਾਡਾ ਮਨ ਸ਼ਾਂਤ ਹੈ ਤਾਂ ਤੁਹਾਡਾ ਸਰੀਰ ਵੀ ਸ਼ਾਂਤ ਹੋਵੇਗਾ। ਅਗਰ ਤੁਹਾਡਾ ਮਨ ਬੇਚੈਨ ਹੈ ਤਾਂ ਤੁਹਾਡਾ ਸਰੀਰ ਵੀ ਬੇਚੈਨ ਰਹੇਗਾ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੈ ਗੁਰਮੁਖੋ ਕਿ ਸਰੀਰ ਤੋਂ ਪਹਿਲਾਂ ਮਨ ਤੇ ਕੰਮ ਕਰਨਾ ਜ਼ਰੂਰੀ ਹੈ। ਸਰੀਰ ਨੂੰ ਸਵਸਥ ਰੱਖਣਾ ਜਿੱਥੇ ਜ਼ਰੂਰੀ ਹੈ, ਉਸ ਤੋਂ ਪਹਿਲਾਂ ਮਨ ਨੂੰ ਸਵਸਥ ਰੱਖਣਾ ਬੜਾ ਜ਼ਰੂਰੀ ਹੈ। ਅਗਰ ਮਨ ਬੇਚੈਨ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਵਿਲਲਾਏ। ਹੁਣ ਜਿਹੜਾ ਬੰਦਾ ਪਰਮੇਸ਼ਰ ਨਾ ਕਰੇ ਤਣਾਅ ਵਿੱਚ ਚਲਾ ਗਿਆ, ਡਿਪਰੈਸ਼ਨ ਚਲਾ ਗਿਆ, ਉਹ ਸਰੀਰ ਨੂੰ ਦੇਖਦਾ ਹੀ ਨਹੀਂ। ਫਿਰ ਸਰੀਰ ਨੂੰ ਨਹੀਂ ਦੇਖਦਾ, ਫਿਰ ਉਹਦਾ ਹੌਲੀ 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 ਸਰੀਰ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਉਂ? ਕਿਉਂਕਿ ਮਨ ਤੇ ਸਰੀਰ ਜੁੜੇ ਹੋਏ ਨੇ, ਦੋਨਾਂ ਨੂੰ ਅਲੱਗਾ ਅਲੱਗਾ ਕੀਤਾ ਨਹੀਂ ਜਾ ਸਕਦਾ। ਚੌਥਾ ਨੁਕਤਾ, ਜਲਦੀ ਉੱਠੋ, ਜਲਦੀ ਸੌਵੋ।
ਜਲਦੀ ਉੱਠੋ, ਜਲਦੀ ਸੌਵੋ। ਸੌਖਾ ਜਿਹਾ ਹੈ, ਪਰ ਜਿੰਨਾ ਇਹ ਸੌਖਾ ਲੱਗਦਾ ਉਨਾ ਸੌਖਾ ਹੈ ਕੋਈ ਨਹੀਂ। ਨਾ ਹੀ ਛੇਤੀ ਉੱਠਿਆ ਜਾਂਦਾ, ਨਾ ਹੀ ਛੇਤੀ ਸੁੱਤਾ ਜਾਂਦਾ। ਸਾਡੀ ਦਿੱਕਤ ਕੀ ਹੈ? ਅਸੀਂ ਸੌਂਦੇ ਲੇਟ, ਉੱਠਦੇ ਲੇਟ। ਮਹਾਰਾਜ ਕਹਿੰਦੇ ਜਿਹੜਾ ਗੁਰਮੁਖ ਹੈ ਨਾ, ਸਹਿਜੇ ਸੋਵੈ ਸਹਿਜੇ ਜਾਗੈ। ਉਹ ਸਹਿਜੇ ਹੀ ਸੌਂਦਾ ਹੈ, ਸਹਿਜੇ ਹੀ ਜਾਗਦਾ ਹੈ। ਇਹ ਨੁਕਤਾ ਚੇਤੇ ਰੱਖਣਾ ਹੈ, ਜਲਦੀ ਸੌਂ ਜਾਣਾ ਹੈ ਤੇ ਜਲਦੀ ਉੱਠਣਾ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਗਨ ਸੋ ਲਹਨ ਸਾਈਂ ਕੰਨੋ ਦਾਤ। ਇਹ ਜਲਦੀ ਸੌਣ ਤੋਂ ਭਾਵ ਕੀ ਹੈ ਕਿ ਜੇਕਰ ਤੁਸੀਂ ਪਹਿਲੇ ਪਹਿਰ ਸੌਂ ਜਾਂਦੇ ਹੋ, ਚੌਥੇ ਪਹਿਰ ਤੁਸੀਂ, ਤੀਜੇ ਪਹਿਰ ਤੁਸੀਂ ਜਾਗ ਜਾਂਦੇ ਹੋ। ਫਿਰ ਚਾਰ ਪਹਿਰ ਨੇ। ਪਹਿਲਾ ਪਹਿਰ ਜਿਹੜਾ ਹੈ ਉਹ 6 ਤੋਂ 9 ਵਜੇ ਤੱਕ ਦਾ ਹੈ, ਦੂਜਾ ਪਹਿਰ ਜਿਹੜਾ ਹੈ 9 ਤੋਂ 12 ਵਜੇ ਤੱਕ ਦਾ ਹੈ, ਤੀਜਾ ਪਹਿਰ 12 ਤੋਂ 3 ਤੇ ਚੌਥਾ 3 ਤੋਂ 6। ਅਗਰ ਤੁਸੀਂ ਪਹਿਲੇ ਪਹਿਰ ਨੂੰ ਸੰਭਾਲਿਆ ਤਾਂ ਚੌਥਾ ਪਹਿਰ ਸੰਭਲੇਗਾ, ਅੰਮ੍ਰਿਤ ਵੇਲਾ ਸੰਭਲੇਗਾ। ਚੌਥੇ ਪਹਿਰ ਸੁਬਾਹ ਕੇ ਸੁਰਤਿਆਂ ਉਪਜੈ ਚਾਉ। ਜਲਦੀ ਸੌਣਾ, ਜਲਦੀ ਜਾਗਣਾ, ਇਹਦੇ ਨਾਲ ਤੁਹਾਡਾ ਮਨ ਤੇ ਤੁਹਾਡਾ ਤਨ ਦੋਨੋਂ ਨਿਰੋਗ ਰਹਿਣਗੇ। ਜਦੋਂ ਤੁਸੀਂ ਅੰਮ੍ਰਿਤ ਵੇਲੇ ਜਾਗੋਗੇ, ਇਬਾਦਤ ਕਰੋਗੇ, ਉਹ ਤੁਹਾਡੇ ਤਨ ਤੋਂ ਬਹੁਤ ਜ਼ਿਆਦਾ ਅਸਰ ਤੁਹਾਡੇ ਮਨ ਤੇ ਪਾਏਗਾ। ਤੇ ਚੂੰਕਿ ਮਨ ਤੇ ਤਨ ਦੋਵੇਂ ਜੁੜੇ ਹੋਏ ਨੇ, ਇਸ ਕਰਕੇ ਮਨ ਸਵਸਥ ਤੇ ਤਨ ਸਵਸਥ। ਜਲਦੀ ਉੱਠੋ, ਜਲਦੀ ਸੌਂ ਜਾਓ। ਪੰਜਵਾਂ, ਰੁੱਤਾਂ ਨਾਲ ਆਪਣਾ ਤਾਲਮੇਲ ਬਣਾਓ, ਭਾਵ ਕੁਦਰਤ ਨਾਲ ਆਪਣਾ ਤਾਲਮੇਲ ਬਣਾਓ। ਅਸੀਂ ਕੁਦਰਤ ਤੋਂ ਟੁੱਟ ਗਏ ਹਾਂ। ਵੈਸੇ ਤੇ ਦੇਖੋ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ ਤੇ ਠੰਡ 'ਚ ਠੰਡ ਮਹਿਸੂਸ ਹੁੰਦੀ ਸੀ, ਗਰਮੀਆਂ 'ਚ ਗਰਮੀ ਮਹਿਸੂਸ ਹੁੰਦੀ ਸੀ। ਹੁਣ ਕੀ ਹੁੰਦਾ ਹੈ? ਹੁਣ ਗਰਮੀਆਂ 'ਚ ਅਸੀਂ ਫੁੱਲ ਏਸੀ ਚੱਲਦੇ ਨੇ। ਤੁਸੀਂ ਘਰ ਹੋ, ਤੁਸੀਂ ਆਫਿਸ 'ਚ ਹੋ, ਤੁਸੀਂ ਕਾਰ 'ਚ ਹੋ, ਤਾਂ ਗਰਮੀ ਤੁਸੀਂ ਸਰੀਰ ਨੂੰ ਲੱਗਣ ਨਹੀਂ ਦਿੰਦੇ। ਤੇ ਠੰਡ 'ਚ ਅਸੀਂ ਠੰਡ ਨਹੀਂ ਲੱਗਣ ਦਿੰਦੇ ਸਰੀਰ ਨੂੰ। ਐਸਾ ਹੀ ਹੈ ਨਾ? ਠੰਡ ਦੇ ਵਿੱਚ ਹੀਟਰ ਚੱਲਦੇ ਨੇ ਤੇ ਗਰਮੀਆਂ ਦੇ ਵਿੱਚ ਏਸੀ ਚੱਲਦੇ ਨੇ।
ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਸੱਜਣ ਜਿਹੜੇ ਨੇ, ਹੋ ਸਕਦਾ ਉਹਨਾਂ ਨੇ ਕਈ ਸਾਲ ਲੰਘ ਗਏ ਹੋਣ, ਤਾਰੇ ਨਾ ਦੇਖੇ ਹੋਣ, ਆਸਮਾਨ ਹੀ ਨਾ ਦੇਖਿਆ ਹੋਵੇ। ਤੁਸੀਂ ਦੱਸੋ, ਕਦੇ ਆਸਮਾਨ ਵੱਲ ਦੇਖਿਆ ਉੱਪਰ? ਕਦੇ ਤਾਰੇ ਦੇਖੇ ਨੇ? ਪਹਿਲਾਂ ਕੀ ਪਿੰਡਾਂ ਥਾਵਾਂ ਤੇ ਅੱਜ ਵੀ ਚਲੋ ਲੋਕ ਬਾਹਰ ਸੌਂਦੇ, ਛੱਤਾਂ ਤੇ ਸੌਂਦੇ ਗਰਮੀਆਂ 'ਚ, ਤੋ ਜਦੋਂ ਸੌਂਦਾ ਬੰਦਾ ਉਦੋਂ ਸਿੱਧਾ ਉੱਪਰ ਹੀ ਵੇਖਦਾ ਫਿਰ ਆਸਮਾਨ ਵੱਲ। ਆਪਾਂ ਜਦੋਂ ਦੇਖਦੇ ਹਾਂ ਫਿਰ ਸਾਨੂੰ ਛੱਤ ਹੀ ਦਿਖਾਈ ਦਿੰਦਾ, ਤਾਰੇ ਬਾਰੇ ਕਿੱਥੇ ਦਿਸਦੇ ਨੇ। ਰੁੱਤਾਂ ਦੇ ਨਾਲ ਤਾਲਮੇਲ ਬਣਾਉਣਾ, ਜੈਸੀ ਰੁੱਤ ਹੈ ਵੈਸਾ ਆਪਣੇ ਆਪ ਨੂੰ ਉਹਦੇ ਨਾਲ ਚਲਾਉਣਾ ਹੈ ਤੇ ਔਖਾ ਹੈ, ਪਰ ਜੇਕਰ ਤੁਸੀਂ ਚਲਾ ਲਓਗੇ ਤੁਹਾਡਾ ਤਨ, ਤੁਹਾਡਾ ਮਨ ਜਿਹੜਾ ਹੈ ਨਿਰੋਗ ਹੋ ਜਾਏਗਾ। ਤੁਸੀਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਓ, ਜਿੰਨੇ ਵੀ ਅਵਤਾਰ, ਰਹਿਬਰ, ਪੈਗੰਬਰ, ਅਵਤਾਰ, ਔਲੀਏ, ਸੰਤ, ਭਗਤ, ਉਹ ਬੰਦਗੀ ਭਗਤੀ ਸਵੇਰੇ ਅੰਮ੍ਰਿਤ ਵੇਲੇ ਕਿੱਥੇ ਜਾ ਕੇ ਕਰਦੇ ਨੇ? ਉਹ ਥੋੜ੍ਹਾ ਜਿਹਾ ਘਰ ਤੋਂ ਦੂਰ ਕੋਈ ਨਹਿਰ ਹੈ, ਕੋਈ ਨਦੀ ਹੈ, ਉਹਦੇ ਕਿਨਾਰੇ 'ਤੇ ਪਹੁੰਚ ਜਾਂਦੇ, ਉੱਥੇ ਬੈਠ ਕੇ ਅਕਾਲ ਪੁਰਖ ਨਾਲ ਆਪਣਾ ਸੰਬੰਧ ਜੋੜਦੇ। ਕੁਦਰਤ ਰੱਬ ਦੇ ਨੇੜੇ ਹੈ। ਜਦੋਂ ਅਸੀਂ ਕੁਦਰਤ ਦੇ ਨੇੜੇ ਹੋ ਜਾਂਦੇ ਹਾਂ ਤੇ ਕੁਦਰਤ ਸਾਨੂੰ ਰੱਬ ਦੇ ਨੇੜੇ ਲੈ ਜਾਂਦੀ ਹੈ। ਅਸੀਂ ਕੁਦਰਤ ਤੋਂ ਦੂਰ ਹੋ ਜਾਂਦੇ ਹਾਂ, ਰੱਬ ਤੋਂ ਦੂਰ ਹੋ ਜਾਂਦੇ ਹਾਂ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਦਿਨ ਕੰਮਕਾਰ ਕਰਨ ਵਾਸਤੇ ਬਣਿਆ, ਜਾਗਣ ਵਾਸਤੇ ਬਣਿਆ, ਰਾਤ ਸੌਣ ਵਾਸਤੇ ਬਣੀ ਹੈ ਕੁਦਰਤੀ। ਚਲੋ ਸਾਡਾ ਹੁਣ ਥੋੜ੍ਹਾ ਸਿਸਟਮ ਉਲਟਾ ਹੋ ਗਿਆ, ਅਸੀਂ ਦਿਨੇ ਸੌਣਾ ਸ਼ੁਰੂ ਕਰ ਦਿੱਤਾ, ਰਾਤ ਨੂੰ ਜਾਗਣਾ ਸ਼ੁਰੂ ਕਰ ਦਿੱਤਾ। ਚਲੋ ਕਈ ਵਾਰੀ ਕਈ ਬੰਦਿਆਂ ਦਾ ਕੰਮਕਾਰ ਐਸਾ ਹੁੰਦਾ ਹੈ, ਰਾਤ ਦੀ ਜੋਬ ਹੁੰਦੀ ਹੈ, ਉਹ ਅਪਵਾਦ ਹੈ, ਨਿਯਮ ਨਹੀਂ ਹੈਗਾ। ਬੰਦਾ ਰਾਤ 12-1 ਵਜੇ ਤੱਕ ਜਾਗਦਾ, ਉਸ ਤੋਂ ਬਾਅਦ ਸੌਂਦਾ ਹੈ। ਸਵੇਰੇ ਫਿਰ 4 ਵਜੇ ਕਿੱਥੋਂ ਉੱਠਿਆ ਜਾਏ, ਅੰਮ੍ਰਿਤ ਵੇਲਾ ਕਿਵੇਂ ਸੰਭਾਲਿਆ ਜਾਏ। ਤੋ ਕੁਦਰਤ ਤੋਂ ਦੂਰ ਹੋ ਗਏ, ਕੁਦਰਤ ਦੇ ਨੇੜੇ ਜਾਵਾਂਗੇ ਤੇ ਫਿਰ ਇਹ ਸਾਡਾ ਸਰੀਰ ਸੰਭਲੇਗਾ, ਸਰੀਰ ਸਵਸਥ ਰਹੇਗਾ। ਸਾਡਾ ਸਰੀਰ ਸਵਸਥ ਰਹੇਗਾ ਤਾਂ ਇੱਕ ਸਾਥੀ ਸਾਡਾ ਸਾਡੇ ਨਾਲ ਹੈ। ਹੁਣ ਇਸ ਸਾਥੀ ਦੇ ਜ਼ਰੀਏ ਅਸੀਂ ਫਿਰ ਦੂਜੇ ਸਾਥੀ ਦੇ ਨੇੜੇ ਪਹੁੰਚਣਾ ਹੈ। ਉਹ ਸਾਥੀ ਕਿਹੜਾ ਹੈ? ਪਰਮੇਸ਼ਰ ਹੈ। ਦੋ ਸਾਥੀ ਹਮੇਸ਼ਾ ਸਾਡੇ ਨਾਲ ਰਹਿਣ, ਉਹ ਤੇ ਸਾਥੀ ਸਾਡੇ ਨਾਲ ਹੀ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਉਹ ਤੇ ਹਮੇਸ਼ਾ ਨਾਲ ਹੈ। ਇਸ ਸਾਥੀ ਨੂੰ, ਇਸ ਸਾਥੀ ਦੇ ਜ਼ਰੀਏ ਆਪਾਂ ਉਸ ਸਾਥੀ ਤੱਕ ਪਹੁੰਚਣਾ ਹੈ। ਤੋ ਇਹ ਪੰਜ ਨੁਕਤੇ ਇਹਨਾਂ ਨੂੰ ਆਪਾਂ ਚੇਤੇ ਰੱਖਣਾ ਹੈ। ਮੈਂ ਸੰਖੇਪ ਦੇ ਅੰਦਰ ਫਿਰ ਦੁਬਾਰਾ ਬੇਨਤੀ ਕਰ ਦਿੰਦਾ, ਇਹ ਪੰਜ ਨੁਕਤਿਆਂ ਨੂੰ ਆਪਾਂ ਧਿਆਨ ਦੇ ਵਿੱਚ ਲੈ ਲੈਣਾ ਹੈ। ਪਹਿਲਾ ਨੁਕਤਾ ਇਹ ਹੈ ਕਿ ਸਿਹਤ ਹਰ ਚੀਜ਼ ਤੋਂ ਪਹਿਲਾਂ ਆਉਂਦੀ ਹੈ, ਬਾਕੀ ਸਾਰਾ ਕੁਝ ਇਸ ਦੇ ਪਿੱਛੇ ਹੈ। ਅਗਰ ਸਿਹਤ ਠੀਕ ਨਹੀਂ, ਕੁਝ ਵੀ ਠੀਕ ਨਹੀਂ ਹੈਗਾ। ਬੰਦਾ ਭੱਜ ਦੌੜ ਕਰਦਾ ਹੈ, ਪਰਮੇਸ਼ਰ ਨਾ ਕਰੇ ਹੋਸਪਿਟਲ ਦੇ ਅੰਦਰ ਚਲਾ ਜਾਏ, ਜਦੋਂ ਹੋਸਪਿਟਲ 'ਚ ਪਿਆ ਹੁੰਦਾ ਫਿਰ ਉਹਦਾ ਧਿਆਨ ਇੱਕੋ ਚੀਜ਼ 'ਚ ਹੁੰਦਾ ਕਿ ਮੈਂ ਛੇਤੀ ਛੇਤੀ ਠੀਕ ਹੋ ਜਾ, ਬਾਕੀ ਸਭ ਉਹਨੂੰ ਭੁੱਲ ਜਾਂਦਾ ਹੈ। ਸਭ ਤੋਂ ਪਹਿਲਾਂ ਸਿਹਤ, ਬਾਕੀ ਸਾਰਾ ਕੁਝ ਉਹਦੇ ਪਿੱਛੇ ਹੈ। ਦੂਜੀ ਚੀਜ਼ ਹੈ, ਬਿਮਾਰੀ ਮਨ ਤੋਂ ਸ਼ੁਰੂ ਹੁੰਦੀ ਹੈ, ਫਿਰ ਤਨ ਤੇ ਪਹੁੰਚਦੀ ਹੈ। ਅਗਰ ਤੁਹਾਡਾ ਮਨ ਸੰਤੁਲਿਤ ਹੈ, ਸਿਹਤਮੰਦ ਹੈ, ਸਥਿਰ ਹੈ, ਤੇ ਤੁਹਾਡਾ ਸਰੀਰ ਵੀ ਸਥਿਰ ਰਹੇਗਾ। ਤੀਜਾ ਨੁਕਤਾ, ਮਨ ਤੇ ਸਰੀਰ ਜੁੜੇ ਹੋਏ ਨੇ, ਇਹਨਾਂ ਨੂੰ ਅਲੱਗਾ ਅਲੱਗਾ ਨਹੀਂ ਕੀਤਾ ਜਾ ਸਕਦਾ। ਮਨ ਸ਼ਾਂਤ ਹੈ, ਤਨ ਸ਼ਾਂਤ ਰਹੇਗਾ। ਅਗਰ ਮਨ ਅਸ਼ਾਂਤ ਹੈ ਤਾਂ ਤਨ ਵੀ ਅਸ਼ਾਂਤ ਹੋ ਜਾਏਗਾ। ਬਿਲਕੁਲ ਵੈਸੇ ਜੈਸੇ ਜਿਵੇਂ ਤੁਹਾਨੂੰ ਕ੍ਰੋਧ ਆਉਂਦਾ ਇੱਕੋ ਦਮ, ਮਨ ਕ੍ਰੋਧ ਨਾਲ ਭਰ ਗਿਆ, ਨਾਲ ਦੀ ਨਾਲ ਤੁਹਾਡੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ, ਬੁੱਲ ਫੜਕਣੇ ਸ਼ੁਰੂ ਹੋ ਜਾਂਦੇ ਨੇ, ਉਹਦਾ ਪ੍ਰਭਾਵ ਪੈ ਗਿਆ। ਮਨ ਸ਼ਾਂਤ ਹੋ ਗਿਆ, ਸਰੀਰ ਸ਼ਾਂਤ ਹੋ ਜਾਂਦਾ ਹੈ। ਚੌਥਾ, ਜਲਦੀ ਉੱਠੋ, ਜਲਦੀ ਸੌਂ ਜਾਓ। ਪੰਜਵਾਂ, ਰੁੱਤਾਂ ਦੇ ਨਾਲ, ਕੁਦਰਤ ਦੇ ਨਾਲ ਤਾਲਮੇਲ ਬਣਾਓ। ਮੈਂ ਕਈ ਵਾਰੀ ਬੇਨਤੀ ਕਰਦਾ, ਘੱਟ ਤੋਂ ਘੱਟ ਤਿੰਨ ਚੀਜ਼ਾਂ ਕੁਦਰਤੀ ਬਣਾ ਲਓ। ਪਹਿਲਾ, ਸੌਣਾ ਕੁਦਰਤੀ ਬਣਾ ਲਓ, ਦੂਜਾ, ਜਾਗਣਾ ਕੁਦਰਤੀ ਬਣਾ ਲਓ, ਤੀਜਾ, ਖਾਣਾ ਕੁਦਰਤੀ ਬਣਾ ਲਓ। ਕੁਦਰਤ ਦੇ ਨੇੜੇ ਰੱਬ ਹੈ। ਜਦੋਂ ਤੁਸੀਂ ਕੁਦਰਤ ਦੇ ਨੇੜੇ ਚਲੇ ਜਾਓਗੇ ਤੇ ਕੁਦਰਤ ਤੁਹਾਨੂੰ ਰੱਬ ਦੇ ਨੇੜੇ ਲੈ ਜਾਏਗੀ। ਤੋ ਇਹ ਪੰਜ ਨੁਕਤੇ ਚੇਤੇ ਰੱਖਣੇ ਨੇ, ਨੋਟ ਕਰ ਲੈਣਾ, ਇਹਨਾਂ ਨੂੰ ਲਿਖ ਕੇ ਰੱਖਣਾ ਹੈ। ਇਹਦੇ ਨਾਲ ਤੁਹਾਡੇ ਦੋਵੇਂ ਸਾਥੀਆਂ ਦਾ ਕਾਰਜ ਪੂਰਾ ਹੋ ਜਾਏਗਾ। ਸਰੀਰ ਰੂਪੀ ਸਾਥੀ ਤੁਹਾਡਾ ਠੀਕ ਰਹੇਗਾ, ਸਰੀਰ ਰੂਪੀ ਸਾਥੀ ਠੀਕ ਰਿਹਾ ਤੇ ਤੁਸੀਂ ਪਰਮੇਸ਼ਰ ਰੂਪੀ ਸਾਥੀ ਨੂੰ ਆਪਣੇ ਸਰੀਰ ਦੇ ਜ਼ਰੀਏ, ਇਸ ਸਾਧਨ ਦੇ ਜ਼ਰੀਏ ਤੁਸੀਂ ਉਸ ਤੱਕ ਪਹੁੰਚ ਹੀ ਜਾਓਗੇ। ਤੋ ਪਾਤਸ਼ਾਹ ਕਹਿੰਦੇ, ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ, ਤੇ ਰਾਖੋ ਮਨ ਮਾਹੇ। ਮਹਾਰਾਜ ਕਹਿੰਦੇ ਮੈਂ ਚੰਗੀ ਤਰ੍ਹਾਂ ਦੇਖ ਲਿਆ, ਮੈਂ ਪਹਿਲਾਂ ਸਾਰੇ ਸੰਸਾਰ ਨੂੰ ਆਪਣਾ ਮੰਨਦਾ ਸੀ, ਜਗਤ ਨੂੰ ਆਪਣਾ ਮੰਨਦਾ ਸੀ, ਪਰ ਹੁਣ ਕੀ, ਜਦੋਂ ਮੈਂ ਦੇਖਿਆ ਇੱਥੇ ਕੋਈ ਵੀ ਆਪਣਾ ਨਹੀਂ ਹੈ, ਭਾਵ ਸਦਾ ਲਈ ਆਪਣਾ ਕੁਝ ਨਹੀਂ, ਇੱਥੇ ਸਦਾ ਕਾਇਮ ਰਹਿਣ ਵਾਲਾ ਇੱਥੇ ਕੁਝ ਵੀ ਨਹੀਂ ਹੈਗਾ, ਸਿਰਫ ਪ੍ਰਮਾਤਮਾ ਦੀ ਭਗਤੀ ਹੀ ਹੈ। ਹੇ ਭਾਈ, ਇਸ ਭਗਤੀ ਨੂੰ ਆਪਣੇ ਮਨ ਦੇ ਵਿੱਚ ਪਰੋ ਕੇ ਰੱਖ, ਭਗਤੀ ਨੂੰ ਆਪਣੇ ਮਨ ਦਾ ਆਧਾਰ ਬਣਾ ਕੇ ਰੱਖ। ਸੋ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਮਿਰਾਮਤ ਕਰਨ। ਇਹ ਜਿਹੜੇ ਪੰਜ ਨੁਕਤੇ ਆਪਾਂ ਸਮਝੇ ਨੇ, ਇਹਨਾਂ ਪੰਜ ਨੁਕਤਿਆਂ ਨੂੰ ਆਪਾਂ ਆਪਣੇ ਜੀਵਨ ਦੇ ਵਿੱਚ ਲਿਆਉਣ ਦਾ ਯਤਨ ਕਰਨਾ ਹੈ ਔਰ ਇਹ ਪੰਜ ਨੁਕਤੇ ਸਾਡੇ ਜੀਵਨ ਨੂੰ ਜ਼ਰੂਰ ਇੱਕ ਚੰਗੀ ਸਿਹਤ, ਇੱਕ ਚੰਗਾ ਆਕਾਰ, ਇੱਕ ਚੰਗੀ ਘਾੜਤ ਦੇਣਗੇ।